Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਤੇ ਬਹੁਤ ਮਿਹਰਬਾਨ ਹੈ। ਸਾਨੂੰ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਦੇ ਪ੍ਰਧਾਨ ਜੀ ਵੱਲੋਂ ਚਾਹੁੰਦੇ ਕਿ ਮਹਾਰਾਣੀ ਸਾਹਿਬਾ, ਸੰਧੂ ਬ੍ਰਦਰਜ਼, ਦਰਦੀ ਸਾਹਿਬ ਹੋਰਾਂ ਸਾਰਿਆਂ ਦਾ ਸਾਥ ਮਿਲ ਰਿਹਾ ਔਰ ਇਸ ਵਿਰਾਸਤੀ ਫਾਊਂਡੇਸ਼ਨ ਵੱਲੋਂ ਬੜੇ ਹੀ ਵੱਡੇ ਜਿਹੜੇ ਕਾਰਜ ਉਹ ਆਰੰਭੇ ਗਏ ਨੇ। ਜਿਹੜਾ ਟੋਡਰਮੱਲ ਵਿਰਾਸਤੀ ਜਿਹੜੀ ਜਹਾਜ਼ ਹਵੇਲੀ ਹੈ, ਉਹਦੀ ਪ੍ਰੈਜ਼ਰਵੇਸ਼ਨ ਦਾ ਕੰਮ ਗੁਰੂ ਸਾਹਿਬ ਇਸ ਫਾਊਂਡੇਸ਼ਨ ਨੂੰ ਬਖਸ਼ ਰਹੇ ਆ। ਬੜੀ ਮਤਲਬ ਮੈਂ ਤਾਂ ਸ਼ੁਕਰਗੁਜ਼ਾਰ ਹਾਂ ਗੁਰੂ ਸਾਹਿਬ ਦਾ। ਔਰ ਵੱਡੀਆਂ ਜਿਹੜੀਆਂ ਸੇਵਾਵਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਓਵਰਸੀਜ਼ ਦੇ ਵਿੱਚ ਛਪਾਈ ਦਾ ਜਿਹੜਾ ਕਾਰਜ, ਉਹਦੇ ਵਿੱਚ ਵੀ ਫਾਊਂਡੇਸ਼ਨ ਆਪਦਾ ਹਿੱਸਾ ਪਾ ਰਹੀ ਹੈ। ਬਾਕੀ ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਰੁਜ਼ਗਾਰ ਦੇਣ ਦਾ ਕੰਮ, ਗੁਰਸਿੱਖੀ ਦੇ ਸਿੱਖਿਆ ਦਾ ਪ੍ਰਸਾਰ ਦਾ ਕੰਮ ਔਰ ਸਾਡੇ ਜਿਹੜੇ ਪੁਰਾਣੇ ਜਿਹੜੇ ਸ਼ਹੀਦਾਂ ਨੇ ਵੱਡੇ ਵੱਡੇ ਕੰਮ ਕੀਤੇ, ਜਿਵੇਂ ਮਹਾਰਾਜਾ ਰਿਪੁਦਮਨ ਸਿੰਘ ਹੋਰਾਂ ਦੀ ਜਿਹੜੀ ਕੰਟਰੀਬਿਊਸ਼ਨ ਆ ਉਹਨੂੰ ਦੁਬਾਰਾ ਯਾਦ ਕਰਨਾ, ਗਦਰੀ ਬਾਬਿਆਂ ਦੀਆਂ ਕੁਰਬਾਨੀਆਂ ਨੂੰ ਦੁਬਾਰਾ ਯਾਦ ਕਰਨਾ, ਉਹਨਾਂ ਨੂੰ ਪ੍ਰੋਪਰ ਮਾਣ ਸਤਿਕਾਰ ਦਿਵਾਉਣਾ, ਬੜੇ ਵੱਡੇ ਕੰਮ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਕੀਤੇ ਜਾ ਰਹੇ। ਗੁਰੂ ਸਾਹਿਬ ਇਹਨਾਂ ਤੇ ਇਸੇ ਤਰ੍ਹਾਂ ਕਿਰਪਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। जैसे आप सब जानते हैं, deewan todar mal foundation deewan todar mal जहाजी हवेली का रिपेयर का काम कर रही है और वो आर्कियोलॉजिकल डिपार्टमेंट के अंदर आती है। उसकी वजह से इस फाउंडेशन को हम लोगों को बड़ी दिक्कतें आ रही है परमिशन लेने में। पिछले 2 साल से इस चीज़ के लिए लगे हुए हैं कि हमें परमिशन मिल जाए। कभी हमें कहा जाता है एसजीपीसी से परमिशन ले लें, फिर सरकार दे देगी। फिर अभी जब एसजीपीसी से परमिशन दे दी तो फिर सरकार की तरफ से कुछ रुकावटें हैं। बट आज बड़ा फ्रूटफुल डे रहा। मंत्री साहब के साथ मीटिंग हुई और मंत्री साहब ने आज बैठ के सब चीज़ लाइन अप करवा दी और कहा है कि फरवरी एंड तक आपका जो भी रुकावटें आ रही है सरकार की तरफ से, वो पूरी सॉल्व करके देंगे। तो होपफुली जो 2 साल से हम लोग काम आगे नहीं बढ़ा पा रहे हैं, होपफुली अब ये फरवरी एंड में सारी परमिशन मिल जाएगी। 1 ऑफ मार्च से हवेली का कार्य चालू हो जाएगा। धन्यवाद।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਡੀ deewan todar mal ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਅੱਜ ਸਾਡੀ ਮੀਟਿੰਗ ਸੀ ਤੇ ਜਿਹਦੇ ਵਿੱਚ ਮਹਾਰਾਣੀ ਨਾਭਾ ਤੇ ਹੋਰ ਸਾਰੇ ਸੱਜਣ, ਸਾਡੇ ਫਾਊਂਡੇਸ਼ਨ ਦੇ ਮੈਂਬਰ ਸਾਹਿਬਾਨ, ਸੈਕਟਰੀ ਸਾਹਿਬਾਨ, ਮੰਤਰੀ ਸਾਹਿਬਾਨ ਤੇ ਡਾਇਰੈਕਟਰ ਸਾਹਿਬਾਨ, ਸਾਰੇ ਐਸਜੀਪੀਸੀ ਦੇ ਮੁੱਖ ਸਕੱਤਰ ਸਾਹਿਬ ਸਾਰੇ ਪਹੁੰਚੇ ਸਨ। ਤੇ ਸਾਨੂੰ ਉਮੀਦ ਹੈ ਵੀ ਦੋ ਕਮੇਟੀਆਂ ਬਣੀਆਂ ਨੇ, ਉਹ ਕਮੇਟੀਆਂ ਥੋੜੇ ਟਾਈਮ ਦੇ ਵਿੱਚ ਰਿਪੋਰਟ ਦੇ ਕੇ ਇਹ ਜਿਹੜੇ ਕਾਰਜ ਨੂੰ, ਹਾਂਜੀ, ਕੁਝ ਪਰਮਿਸ਼ਨਾਂ ਮਿਲੀਆਂ ਹੋਈਆਂ ਨੇ, ਕੰਮ ਹਵੇਲੀ ਦਾ ਚੱਲ ਰਿਹਾ ਹੈ, ਵੈਸੇ ਰੁਕਿਆ ਨਹੀਂ, ਪਰ ਕੁਝ ਪਰਮਿਸ਼ਨਾਂ ਦੀ ਲੋੜ ਹੈਗੀ ਹੈ ਤੇ ਉਹ ਪਰਮਿਸ਼ਨਾਂ ਦੇ ਲਈ ਅੱਜ ਅਸੀਂ ਲਗਾਤਾਰ ਇਸ ਮੀਟਿੰਗਾਂ ਦੇ ਵਿੱਚ ਇਹ ਮੰਤਰੀ ਸਾਹਿਬ ਨੂੰ, ਸਪੀਕਰ ਸਾਹਿਬ ਨੂੰ, ਸਪੀਕਰ ਸਾਹਿਬ ਇਸ ਦੀ ਅਗਵਾਈ ਕਰ ਰਹੇ ਆ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਸਾਰਿਆਂ ਨੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਿਆ ਵੀ ਇਹਨੂੰ ਆਪਾਂ ਜਲਦੀ ਜਿਹੜੀਆਂ ਇਹਦੀਆਂ ਪਰਮਿਸ਼ਨਾਂ ਨੇ, ਜਿੱਥੇ ਵੀ ਕੋਈ ਦਿੱਕਤਾਂ ਨੇ, ਉਹਨਾਂ ਨੂੰ ਦੂਰ ਕਰਕੇ ਆਪਾਂ ਇਹਨਾਂ ਨੂੰ ਅੱਗੇ ਵਧਾਈਏ। ਸਾਨੂੰ ਉਮੀਦ ਹੈ ਵੀ ਫਰਵਰੀ ਦੇ ਵਿੱਚ ਸਾਰੀਆਂ ਦਿੱਕਤਾਂ ਦੂਰ ਹੋ ਜਾਣਗੀਆਂ। ਅੱਗੇ ਮਾਰਚ ਦੇ ਵਿੱਚ ਹਵੇਲੀ ਦਾ ਜਿਹੜਾ ਕਾਰਜ ਹੈ, ਉਹ ਵੱਡੇ ਪੱਧਰ ਤੇ ਸ਼ੁਰੂ ਕਰ ਦਿੱਤਾ ਜਾਵੇਗਾ। ਮੈਂ ਸੰਗਤਾਂ ਨੂੰ ਦੱਸਣਾ ਚਾਹਾਂਗਾ, ਵੈਸੇ ਉਹ ਕਾਰਜ ਚੱਲ ਰਿਹਾ ਹੈ, ਕੁਝ ਜ਼ਮੀਨ ਖਰੀਦੀ ਜਾ ਚੁੱਕੀ ਹੈ ਤੇ ਉਹਦੀ ਚਾਰ ਦੀਵਾਰੀ ਦਾ ਕੰਮ ਚੱਲ ਰਿਹਾ ਹੈ। ਹੋਰ ਜੋ ਜੋ ਲੋੜੀਂਦੀਆਂ ਪਰਮਿਸ਼ਨਾਂ ਹੈਗੀਆਂ ਨੇ, ਉਹਨਾਂ ਦਾ ਕੰਮ ਚੱਲ ਰਿਹਾ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।